ਦੇਖੋ, ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਮੁੱਖ ਗੇਟ ਤੋਂ ਬਾਹਰ ਸੇਵਾ ਕਰ ਰਹੇ ਸਨ ਸੁਖਬੀਰ ਸਿੰਘ ਬਾਦਲ ਤੇ ਜਿਸ ਤਰ੍ਹਾਂ ਫਾਇਰਿੰਗ ਹੋਈ ਆ, ਉਹ ਬੜੀ ਦੁਖਦਾਈ ਵੀ ਆ, ਨਿੰਦਣਯੋਗ ਵੀ ਆ ਔਰ ਅੱਜ ਇੱਕ ਚੁਣੌਤੀ ਵੀ ਆ ਸਾਡੇ ਲਈ, ਇੱਕ ਸਵਾਲ ਵੀ ਖੜ੍ਹੇ ਕਰਦੀ ਆ ਅਮਨ ਕਾਨੂੰਨ ਦੀ ਸਥਿਤੀ ਸਰਕਾਰ ਦੀ ਤੇ। ਹੁਣ ਬੁਰੀ ਤਰ੍ਹਾਂ ਅਮਨ ਕਾਨੂੰਨ ਜਿਹੜਾ ਫੇਲ ਹੋ ਚੁੱਕਿਆ, ਕੋਲੈਪਸ ਹੋ ਚੁੱਕੀ ਆ ਅਮਨ ਕਾਨੂੰਨ ਦੀ ਸਥਿਤੀ ਜਿਹੜੀ ਆ। ਸੋ ਸੇਵਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਵੱਲੋਂ ਸਾਨੂੰ ਲਾਈ ਸੀ, ਉਹਦਾ ਹੁਕਮ ਮੰਨ ਕੇ, ਕਿਉਂਕਿ ਸੇਵਾ ਸਿਮਰਨ ਜਿਹੜਾ ਹੈ ਸਾਡੀ ਮਹਾਨ ਗੁਰੂ ਨਾਨਕ ਦੇਵ ਸਾਹਿਬ ਦੀ ਫਿਲਾਸਫੀ ਦਾ ਆਧਾਰ ਆ ਔਰ ਸੇਵਾ ਕਰਕੇ ਮਨ ਨੂੰ ਤਸੱਲੀ ਹੁੰਦੀ ਹੈ।
ਸਮਝਦੇ ਕਿ ਲੀਡਰਸ਼ਿਪ ਵੱਲੋਂ ਜਿਹੜੀਆਂ ਗਲਤੀਆਂ ਹੋਈਆਂ ਸੀਗੀਆਂ, ਉਹਨਾਂ ਦੀ ਜਿਹੜੀ ਅਕਾਲ ਤਖਤ ਸਾਹਿਬ ਨੇ ਇਹ ਡਿਊਟੀ ਲਗਾਈ ਹੈਗੀ ਆ, ਮਤਲਬ ਕਿ ਸਹੀ ਹੈ ਇਹ?
ਬਿਲਕੁਲ ਸਹੀ ਆ। ਮੈਂ ਸਮਝਦਾ ਜ਼ਿੰਦਗੀ ਦੇ ਵਿੱਚ ਬੰਦਾ ਹਉਮੈ, ਹੰਕਾਰ ਜਾਂ ਆਪਣੇ ਗਲਤ ਭੁਲੇਖਿਆਂ ਤੁਰਿਆ ਫਿਰਦਾ। ਪੰਜਾਬ ਇੱਕ ਬੜੇ ਡੂੰਘੇ ਆਰਥਿਕ ਸੰਕਟ ਚੋਂ ਗੁਜ਼ਰ ਰਿਹਾ। ਅੱਜ ਪੰਜਾਬ ਦਾ ਕੋਈ ਵਾਲੀ ਵਾਰਸ ਹੀ ਨਹੀਂ ਹੈ। ਦਿਨ ਦਿਹਾੜੇ ਜੱਟਾਂ ਦੀਆਂ ਜੇਬਾਂ ਲੁੱਟ ਕੇ ਲੈ ਗਏ, ਮਤਲਬ 300-300 ਰੁਪਈਆ ਇੱਕ ਕੁਆਂਟਲ ਪਿੱਛੇ ਕੱਟ ਲਾਤਾ, ਕੋਈ ਬੋਲਿਆ ਤੱਕ ਨਹੀਂ, ਕਿਸੇ ਨੇ ਮਾੜੀ ਮੋਟੀ ਸ਼ਰੀਫ ਵੀ ਵੱਟੀ।